ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ YouTube channel babe bapu ki rasoi ਵਿੱਚ। ਅੱਜ ਅਸੀਂ ਬਣਾਵਾਂਗੇ ਪਾਲਕ ਪਿਆਜ਼ ਦੇ ਪਕੌੜੇ। ਇਹ ਬਹੁਤ ਹੀ ਪਰਫੈਕਟ ਬਣ ਕੇ ਤਿਆਰ ਹੋਣਗੇ। ਜੇ ਤੁਸੀਂ ਇਸ ਤਰੀਕੇ ਨਾਲ ਪਾਲਕ ਦੇ ਪਕੌੜੇ ਬਣਾਓਗੇ, ਇਹ ਖਾਣ ਵਿੱਚ ਬਹੁਤ ਹੀ ਜ਼ਿਆਦਾ ਕੁਰਕੁਰੇ ਅਤੇ ਟੇਸਟੀ ਲੱਗਣਗੇ। ਇਹਨਾਂ ਨੂੰ ਬਣਾਉਣ ਲਈ ਸਭ ਤੋਂ ਪਹਿਲਾਂ ਸਾਨੂੰ ਕੀ ਚਾਹੀਦਾ ਇਹ ਦੇਖ ਲੈਂਦੇ ਹਾਂ। ਸਾਨੂੰ ਇੱਕ ਕੱਪ ਬੇਸਣ ਚਾਹੀਦਾ। ਬਾਊਲ ਵਿੱਚ ਅਸੀਂ ਇੱਕ ਕੱਪ ਬੇਸਣ ਪਾ ਲਿਆ ਹੈ। ਹੁਣ ਅਸੀਂ ਇਹਦੇ ਵਿੱਚ ਅੱਧਾ ਚਮਚ ਹਲਦੀ ਐਡ ਕਰਾਂਗੇ। ਹਲਦੀ ਮੈਂ ਇਹਦੇ ਵਿੱਚ ਐਡ ਕਰ ਦਿੱਤੀ ਹੈ। ਹੁਣ ਇਸ ਵਿੱਚ ਮੈਂ ਤਿੰਨ ਕਟੀਆਂ ਹੋਈਆਂ ਹਰੀਆਂ ਮਿਰਚਾਂ ਐਡ ਕਰਾਂਗੀ। ਹੁਣ ਮੈਂ ਇਹਦੇ ਵਿੱਚ ਅੱਧਾ ਚਮਚ ਨਮਕ ਐਡ ਕਰਾਂਗੀ। ਨਮਕ ਅਸੀਂ ਇਹਦੇ ਵਿੱਚ ਸੈਂਦਾ ਪਾਇਆ। ਟੇਸਟ ਨੂੰ ਹੋਰ ਵੀ ਜ਼ਿਆਦਾ ਵਧਾਉਣ ਲਈ ਅਸੀਂ ਥੋੜ੍ਹਾ ਜਿਹਾ ਕਾਲਾ ਨਮਕ ਪਾਵਾਂਗੇ ਇਹਦੇ ਵਿੱਚ। ਥੋੜ੍ਹਾ ਜਿਹਾ ਧਨੀਆ ਪਾਊਡਰ ਪਾਵਾਂਗੇ ਆਪਾਂ ਇਹਦੇ ਵਿੱਚ। ਹੁਣ ਅਸੀਂ ਇਹਦੇ ਵਿੱਚ ਕੱਟਿਆ ਹੋਇਆ ਹਰਾ ਧਨੀਆ ਐਡ ਕਰਾਂਗੇ। ਥੋੜ੍ਹਾ ਜਿਹਾ ਅਸੀਂ ਕੱਟਿਆ ਹੋਇਆ ਹਰਾ ਧਨੀਆ ਲਿਆ, ਇਹਦੇ ਵਿੱਚ ਅਸੀਂ ਐਡ ਕਰ ਦਿੱਤਾ ਹੈ। ਥੋੜ੍ਹਾ ਜਿਹਾ ਅਸੀਂ ਇਹਦੇ ਵਿੱਚ ਗਰਮ ਮਸਾਲਾ ਐਡ ਕਰਾਂਗੇ। ਹੁਣ ਅਸੀਂ ਇਹ ਸਭ ਚੀਜ਼ਾਂ ਐਡ ਇਹਦੇ ਵਿੱਚ ਕਰ ਦਿੱਤੀਆਂ ਨੇ। ਹੁਣ ਅਸੀਂ ਇਸ ਵਿੱਚ ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਇਸ ਨੂੰ ਮਿਲਾ ਲਵਾਂਗੇ ਚੰਗੀ ਤਰੀਕੇ ਨਾਲ। ਪਾਣੀ ਮੈਂ ਇਹਦੇ ਵਿੱਚ ਥੋੜ੍ਹਾ ਥੋੜ੍ਹਾ ਕਰਕੇ ਐਡ ਕਰਾਂਗੀ। ਇਸ ਤਰੀਕੇ ਨਾਲ ਅਸੀਂ ਇਹ ਚੰਗੀ ਤਰੀਕੇ ਨਾਲ ਮਿਕਸ ਕਰ ਲੈਣਾ। ਇਹ ਸਭ ਮਿਕਸ ਕਰਨ ਤੋਂ ਬਾਅਦ ਅਸੀਂ ਇੱਕ ਪਾਲਕ ਦੀ ਗੁੱਛੀ ਲੈ ਲੈਣੀ ਹੈ ਅਸੀਂ ਤੇ ਉਸ ਨੂੰ ਚੰਗੀ ਤਰੀਕੇ ਨਾਲ ਬਰੀਕ ਕੱਟ ਲੈਣਾ ਤੇ ਇੱਕ ਅਸੀਂ ਪਿਆਜ਼ ਕੱਟ ਲੈਣਾ। ਇਹ ਦੋਨੋਂ ਚੀਜ਼ਾਂ ਮੈਂ ਕੱਟ ਲਈਆਂ ਨੇ, ਤੁਸੀਂ ਦੇਖ ਸਕਦੇ ਹੋ। ਹੁਣ ਅਸੀਂ ਇਹਨਾਂ ਦੋਨਾਂ ਚੀਜ਼ਾਂ ਨੂੰ ਬੇਸਣ ਵਾਲੇ ਬੈਟਰ ਵਿੱਚ ਮਿਕਸ ਕਰ ਦੇਵਾਂਗੇ। ਥੋੜ੍ਹਾ ਥੋੜ੍ਹਾ ਕਰਕੇ ਪਾਲਕ ਇਹਦੇ ਵਿੱਚ ਐਡ ਕਰਕੇ, ਪਿਆਜ਼ ਇਹਦੇ ਵਿੱਚ ਐਡ ਕਰਕੇ ਅਸੀਂ ਇਸ ਨੂੰ ਚੰਗੀ ਤਰੀਕੇ ਨਾਲ ਮਿਲਾ ਲਵਾਂਗੇ। ਇਸ ਤਰੀਕੇ ਨਾਲ ਇਹ ਪਕੌੜਿਆਂ ਦਾ ਮਸਾਲਾ ਸਾਡਾ ਤਿਆਰ ਹੋ ਚੁੱਕਿਆ। ਹੁਣ ਅਸੀਂ ਚੁੱਲ੍ਹੇ ਉੱਤੇ ਇੱਕ ਕੜਾਹੀ ਰੱਖ ਲੈਣੀ ਹੈ। ਉਹਦੇ ਵਿੱਚ ਸਰ੍ਹੋਂ ਦਾ ਤੇਲ ਪਾ ਕੇ ਉਸ ਨੂੰ ਚੰਗੀ ਤਰੀਕੇ ਨਾਲ ਗਰਮ ਕਰ ਲੈਣਾ ਤੇ ਇੱਕ ਇੱਕ ਕਰਕੇ ਅਸੀਂ ਪਕੌੜਿਆਂ ਨੂੰ ਤਲਣ ਲਈ ਕੜਾਹੀ ਵਿੱਚ ਪਾ ਦੇਵਾਂਗੇ। ਆਂਚ ਅਸੀਂ ਬਿਲਕੁਲ ਘੱਟ ਰੱਖਾਂਗੇ ਤਾਂ ਕਿ ਸਾਡੇ ਪਕੌੜੇ ਕੁਰਕੁਰੇ ਬਣਨ ਅਤੇ ਖਾਣ ਵਿੱਚ ਬਹੁਤ ਹੀ ਜ਼ਿਆਦਾ ਟੇਸਟੀ ਲੱਗਣ। ਇਸ ਤਰੀਕੇ ਨਾਲ ਜਦੋਂ ਤੁਸੀਂ ਘੱਟ ਆਂਚ ਵਿੱਚ ਇਹ ਪਕੌੜਿਆਂ ਨੂੰ ਤਲੋਗੇ ਤਾਂ ਪਕੌੜੇ ਕ੍ਰਿਸਪੀ ਤੇ ਕਰੰਚੀ ਬਣਨਗੇ। ਇਸ ਤਰੀਕੇ ਨਾਲ ਅਸੀਂ ਸਾਰੇ ਪਕੌੜੇ ਇਸ ਵਿੱਚ ਤਲਣ ਲਈ ਪਾ ਦੇਣੇ ਨੇ। ਹੁਣ ਅਸੀਂ ਇਹਨਾਂ ਨੂੰ ਥੋੜ੍ਹੀ ਦੇਰ ਲਈ ਤਲਾਂਗੇ।
ਇਹਨਾਂ ਨੂੰ ਅਸੀਂ ਗੋਲਡਨ ਬਰਾਊਨ ਹੋਣ ਤੱਕ ਤਲਣਾ ਹੈ। ਇਸ ਤਰੀਕੇ ਨਾਲ ਤੁਸੀਂ ਦੇਖ ਸਕਦੇ ਹੋ, ਇਹਨਾਂ ਦਾ ਕਲਰ ਬਹੁਤ ਹੀ ਸੋਹਣਾ ਆਇਆ। ਹੁਣ ਅਸੀਂ ਇਹਨਾਂ ਨੂੰ ਕੜਾਈ ਵਿੱਚੋਂ ਬਾਹਰ ਕੱਢ ਲਵਾਂਗੇ। ਇਹ ਚੰਗੀ ਤਰੀਕੇ ਨਾਲ ਰੜ ਚੁੱਕੇ ਨੇ। ਪਾਲਕ ਪਿਆਜ਼ ਦੇ ਪਕੌੜੇ ਖਾਣ ਵਿੱਚ ਬਹੁਤ ਹੀ ਜ਼ਿਆਦਾ ਟੇਸਟੀ ਲੱਗਦੇ ਨੇ। ਤੁਸੀਂ ਜੇ ਇਸ ਤਰੀਕੇ ਨਾਲ ਪਾਲਕ ਪਿਆਜ਼ ਦੇ ਪਕੌੜੇ ਬਣਾਓਗੇ ਤਾਂ ਬਹੁਤ ਹੀ ਵਧੀਆ ਅਤੇ ਕੁਰਕੁਰੇ ਬਣ ਕੇ ਤਿਆਰ ਹੋਣਗੇ। ਹੁਣ ਅਸੀਂ ਇਹਨਾਂ ਨੂੰ ਇੱਕ ਥਾਲ ਵਿੱਚ ਕੱਢ ਲੈਂਦੇ ਹਾਂ। ਹੁਣ ਇਹ ਮੈਂ ਸਾਰੇ ਕੜਾਈ ਵਿੱਚੋਂ ਥਾਲ ਵਿੱਚ ਕੱਢ ਲਏ ਨੇ। ਹੁਣ ਅਸੀਂ ਇਹਨਾਂ ਨੂੰ ਸਰਵ ਕਰਾਂਗੇ। ਜੇ ਤੁਸੀਂ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ babe bapu ki rasoi ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਿਓ, ਤਾਂ ਕਿ ਸਾਡੀਆਂ ਨਵੀਂ ਨਵੀਂ ਰੈਸਿਪੀਜ਼ ਦੀਆਂ ਵੀਡੀਓਜ਼ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚਣ, ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ।